ਬਸ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਮੇਰੀ ਸਾਰੇ ਵੀਰਾਂ ਭਰਾਵਾਂ ਨੂੰ, ਜਿੱਥੇ ਤੱਕ ਤੱਕ ਤੁਹਾਡਾ ਲਾਈਵ ਦੇਖ ਰਹੇ ਆ, ਮੇਰਾ ਇਹੀ ਸੁਨੇਹਾ ਦੇਣਾ ਚਾਹੁੰਦਾ ਏ ਕਿ ਜਿੱਥੇ ਵੀ ਦਿਖਦੀ ਦੇਖੋ, ਭੈਣਾਂ ਸਾਡੀਆਂ ਵੀ ਹੈ, ਕੱਲ੍ਹ ਨੂੰ ਕੁੜੀਆਂ ਬੇਟੀਆਂ ਸਾਡੀਆਂ ਵੀ ਹੋਣੀਆਂ, ਹਰੇਕ ਦਾ ਹੋਣਾ ਹੈ, ਤਾਂ ਆਪਣਾ ਇੱਕ ਇੰਨਾ ਸਟਰੋਂਗ ਹੋ ਜਾਓ ਕਿ ਕਿਤੇ ਪਤਾ ਲੱਗਦਾ ਹੈ ਕਿ ਫਲਾਣੀ ਜਗ੍ਹਾ ਹੁੰਦਾ, ਜਾ ਜਾ ਕੇ ਆਪਣਾ ਖੜੇ ਹੋ ਜਾਓ, ਖੁਦ ਸਟੈਂਡ ਕਰੋ, ਮੁਕਾਬਲਾ ਆਪਣਾ ਖੁਦ ਕਰੋ, ਆਪਣਾ ਕਰੋ ਆਪ ਖੜੇ ਹੋ।
ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਰ ਕੇਂਦਰ ਸਰਕਾਰ ਨੂੰ ਮੇਰੀ ਇਹੀ ਗੁੰਜਾਇਸ਼ ਹੈ ਜੀ, ਸਾਡੇ ਸਾਰੇ ਭਰਾਵਾਂ ਦੀ, ਪੂਰੇ ਦੇਖੋ ਦੇਖ ਵਰਲਡ ਦੀ ਪੂਰੀ ਮੈਸੇਜ ਦਾ ਇਹੀ ਗੱਲ ਕਰੂੰਗੇ, ਇਹੀ ਗੁੰਜਾਇਸ਼ ਹੈ ਕਿ ਇਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿਓ, ਸਾਰੇ ਵਿੱਚ ਦਿਓ ਸਜ਼ਾ। ਦੇਖੋ, ਦੇਖਣ ਵਾਲਿਆਂ ਨੂੰ ਵੀ ਪਤਾ ਲੱਗੇ, ਅੰਦਰ ਪਤਾ ਨਹੀਂ ਜੇਲ੍ਹ ਦੇ ਵਿੱਚ ਚਲੇ ਜਾਂਦੇ, ਕਿਆ ਹੁੰਦਾ ਕਿਆ ਨਹੀਂ ਹੁੰਦਾ, ਜ਼ਮਾਨਤਾਂ ਲੈ ਲੈਂਦੇ ਆ।
ਵੀਰੇ, ਰਾਮ ਰਹੀਮ ਨੂੰ ਤੀਏ ਦਿਨ ਪੈਰੋਲ ਦੇ ਦਿੰਦੇ ਆ, ਉਹ ਵੀ ਬਲਾਤਕਾਰੀ ਹੈ। ਕਿਆ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ?
ਦੇਖੋ ਜੀ, ਅਸੀਂ ਉਹੀ ਗੱਲ ਕਰ, ਜਿਹੜਾ ਬੰਦਾ ਗਲਤ ਹੈ, ਬਲਾਤਕਾਰੀ ਹੈ, ਸਰੇਆਮ ਸਾਡੇ ਮੂਹਰੇ ਬਲਾਤਕਾਰ ਹੋ ਗਿਆ, ਉਹਨੂੰ ਤਾਂ ਦੇਖੋ ਮਾਰ ਕੇ ਹੀ ਐਂਡ ਹੋਣਾ ਹੈ। ਕਈ ਦੇਸ਼ਾਂ ਤੋਂ ਵਿਦੇਸ਼ਾਂ ਦੇਖਿਆ ਹੈ, ਬੰਦੇ ਨੂੰ ਕੋਈ ਐਸੀ ਚੀਜ਼ ਹੁੰਦੀ ਹੈ ਤਾਂ ਸਰੇਆਮ ਗੱਭੇ ਮਾਰਦੇ ਆ। ਅਸੀਂ ਵੀ ਇਹੀ ਚੀਜ਼ ਕਹਿੰਦੇ ਆ, ਸਜ਼ਾ ਇਹ ਦਿਓ, ਜਾਂ ਤਾਂ ਉਹਨੂੰ ਸਾਲੇ ਨੂੰ ਫਾਂਸੀ ਕਰੋ ਜਾਂ ਉਹਨੂੰ ਚੌਰਾਹੇ ਦੇ ਗੱਭੇ ਬਿਠਾ ਕੇ ਉਹਦੇ ਗੋਲੀ ਮਾਰੋ। ਦੋ ਗੱਲਾਂ ਸਾਡੇ ਕੋਲ।
ਨਹੀਂ, ਸਾਡਾ ਤਾਂ ਇਤਿਹਾਸ ਹੈ ਜੀ, ਕਿਉਂਕਿ ਰਾਮ ਨੇ ਰਾਵਣ ਨੂੰ ਮਾਰਿਆ ਏ, ਇਹ ਚੱਕੀ ਹੈ, ਤਾਂ ਪਾਂਡਵਾਂ ਨੇ ਦ੍ਰੋਪਦੀ ਦਾ ਮਾਰੇ ਆ ਸਾਰੇ, ਤਾਂ ਸਾਨੂੰ ਵੀ ਨਹੀਂ ਮਾਰਨਾ ਚਾਹੀਦਾ?
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ। ਹੁਣ ਭਰਾ ਮਾਰੂਗੇ ਭੈਣਾਂ ਦੇ ਕਾਤਲਾਂ ਨੂੰ ਅੱਜ ਤੋਂ ਬਾਅਦ। ਅਸੀਂ ਦੇਖ ਲਿਆ, ਸਾਨੂੰ ਜਿੱਥੇ ਵੀ ਇੱਦਾਂ ਦਿਖਦਾ ਏ।
ਲਾਡੀ ਜੀ, ਇਸ ਕੇਸ ਦੇ ਵਿੱਚ ਇੱਕ ਹੀ ਜਿਹੜਾ ਅ, ਕਾਬੂ ਕੀਤਾ ਗਿਆ ਹੈ ਮੁਲਜ਼ਮ, ਪਰ ਅ, ਜਿਹੜੀ ਰਿਪੋਰਟ ਆਈ ਹੈ ਉਹ ਇਹ ਸਿੱਧ ਕਰਦੀ ਹੈ ਕਿ ਚਾਰ ਤੋਂ ਪੰਜ ਜਿਹੜੇ ਬੰਦੇ ਇਨਵੋਲਵ ਹੈ ਇਸ ਕੇਸ ਦੇ ਵਿੱਚ।
ਹਾਂਜੀ,
ਕੀ ਲੱਗਦਾ ਹੈ ਵੀ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦੇ ਵਿੱਚ ਵੀ ਅ,
ਦੇਖੋ ਜੀ, ਜਿਵੇਂ ਉਹਨਾਂ ਨੇ ਦੱਸਿਆ, ਸਭ ਕੁਝ ਦੱਸਿਆ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਨੂੰ, ਪਰ ਕੁਝ ਗੱਲਾਂ ਇੱਦਾਂ ਦੀਆਂ ਕਿ ਛੁਪਾਈਆਂ ਜਾ ਰਹੀ ਹੈ ਜੀ। ਤੁਹਾਨੂੰ ਪਤਾ ਹੈ ਜੀ, ਉਹਨੂੰ ਲੜਕੀ ਦੇ ਅੰਦਰੋਂ ਕਿੰਨਾ ਕੁਝ ਕਿਆ ਮਿਲਿਆ ਹੈ, ਉਹ ਸਭ ਨੂੰ ਪਤਾ ਲੱਗ ਰਿਹਾ, ਡਾਕਟਰੀ ਰਿਪੋਰਟ ਤੇ ਪਤਾ ਲੱਗ ਰਿਹਾ ਹੈ। ਇਹ ਕੁਝ ਗੱਲਾਂ ਛੁਪਾਈਆਂ ਜਾ ਰਹੀ ਹੈ, ਇੱਕ ਬੰਦੇ ਦਾ ਕੰਮ ਇਹ ਹੈ ਨਹੀਂ ਜੀ। ਜੇ ਸਿੱਧੀ ਗੱਲ ਸੀ, ਕਮ ਸੇ ਕਮ ਪੰਜ ਦਸ ਬੰਦੇ ਦਾ ਕੰਮ ਹੈ ਜੀ ਇਹ। ਅਸੀਂ ਤਾਂ ਹੀ ਖੜੇ ਆ ਕਿ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇ, ਸਾਰਿਆਂ ਨੂੰ ਜਿੰਨੇ ਨੂੰ।
ਜੇ ਅੱਜ ਦੀ ਵੀ ਗੱਲ ਕਰੀਏ ਪੰਜਾਬ ਦੇ ਹਸਪਤਾਲਾਂ ਦੀ, ਮੈਨੂੰ ਨਹੀਂ ਲੱਗਦਾ ਵੀ ਸਿਕਿਉਰਿਟੀ ਉਸ ਪੱਧਰ ਦੀ ਹਸਪਤਾਲਾਂ ਦੇ ਵਿੱਚ ਹੈ। ਕਿਸੇ ਕਿਸੇ ਵੱਡੇ ਹਸਪਤਾਲ ਦੇ ਵਿੱਚ ਹੋ ਸਕਦਾ ਇੱਕ ਦੋ ਜਿਹੜੇ ਮੁਲਾਜ਼ਮ ਬੈਠੇ ਹੋਣਗੇ। ਇਸ ਨੂੰ ਲੈ ਕੇ ਤੁਸੀਂ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ
ਅਸੀਂ ਭਾਈ ਅਪੀਲ ਕਰੂੰਗੇ, ਦੇਖੋ ਸਿਕਿਉਰਿਟੀ ਦਾ ਅਸੀਂ ਇੰਨੀ ਵਾਰਦਾਤਾਂ ਦੇਖਦੇ ਹੀ, ਲੋਕੀ ਹਸਪਤਾਲ ਦੇ ਵਿੱਚ ਜਾ ਕੇ ਕੰਮ ਕਰ ਰਹੇ ਆ, ਸੋ ਚੀਜ਼ਾਂ ਲੜਾਈ ਪੜਾਈ ਕਰ ਰਹੇ ਆ, ਕੁਝ ਵੀ ਕਰ ਰਹੇ ਆ। ਬਸ ਅਸੀਂ ਸਰਕਾਰ ਨੂੰ ਇਹੀ ਮੰਗ ਕਰੂੰਗੇ, ਜਿਹੜੇ ਸਾਡੇ ਹਸਪੀਟਲ ਹੈ ਇਹਦੀ ਸੁਰੱਖਿਆ ਵਧਾਉਣੀ ਚਾਹੀਦੀ ਹੈ, ਵੱਧ ਤੋਂ ਵੱਧ ਸਿਕਿਉਰਿਟੀ ਤੋਂ। ਦੇਖੋ, ਤੁਹਾਨੂੰ ਵੋਟਾਂ ਦੇ ਕੇ ਕਾਹਤੇ ਜਿਤਾਉਂਦੇ ਆ? ਇਸੇ ਕਰਕੇ ਜਿਤਾਉਂਦੇ ਕਿ ਸਾਡੀ ਧੀਆਂ ਭੈਣਾਂ, ਸਾਡਾ ਯੂਥ ਸਭ ਕੁਝ ਸੁਰੱਖਿਅਤ ਰਹੇ, ਸਾਡਾ ਪੰਜਾਬ ਸੁਰੱਖਿਅਤ ਰਹੇ, ਸਾਡਾ ਦੇਸ਼ ਸੁਰੱਖਿਅਤ ਰਹੇ।
ਪੀਜੀਆਈ ਦੇ ਵਿੱਚ ਵੀ ਧਰਨਾ ਲੱਗਿਆ ਫਿਰ ਕੁੜੀਆਂ ਦਾ, ਨਰਸਾਂ ਦਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਕਹਿ ਰਿਹਾ ਨਾਲ ਹੈ ਉਹਨਾਂ ਦੇ। ਅੱਜ ਸਾਨੂੰ ਵੀ ਅੱਜ ਬਹੁਤ ਕੁੜੀਆਂ ਨੇ ਕਿਹਾ ਕਿ ਭਾਜੀ ਤੁਸੀਂ ਸਾਨੂੰ ਇੱਕ ਦਿਨ ਪਹਿਲਾਂ ਦੱਸ ਦੇ, ਅਸੀਂ ਸਭ ਨੇ ਜ਼ਰੂਰ ਪਹੁੰਚਣਾ ਤਾਂ। ਮੈਂ ਕਿਹਾ ਸਾਡਾ ਸਬੱਬ, ਅਸੀਂ ਬੈਠੇ ਬੈਠੇ ਸਾਨੂੰ ਜਦ ਪਤਾ ਲੱਗਿਆ ਚੰਗਾ, ਅੱਜ ਫੇਰ ਦੀ ਰਿਪੋਰਟ ਆਈ, ਕੁਝ ਨਹੀਂ ਹੋਇਆ, ਤਾਂ ਅਸੀਂ ਤਿੰਨ ਵਜੇ ਦੋ ਵਜੇ ਆਪਣਾ ਐਕਸ਼ਨ ਲਿਆ। ਦੋ ਵਜੇ ਆਪਾਂ ਯੂਥ ਨੂੰ ਆਵਾਜ਼ ਮਾਰੀ, ਤਾਂ ਅਸੀਂ ਇਕੱਠੇ ਹੋਏ ਦੋ ਅੱਧੇ ਘੰਟਾ।
ਹੋ? ਸੁਣਨ ਦੇ ਵਿੱਚ ਆਇਆ ਜੋ ਇਸ ਘਟਨਾ ਦੇ ਵਿੱਚ ਮੁੱਖ ਮੁਲਜ਼ਮ ਪਾਇਆ ਗਿਆ ਹੈ, ਉਹ ਉਸ ਵਕਤ ਉਸਨੇ ਸ਼ਰਾਬ ਪੀਤੀ ਹੋਈ ਸੀ, ਹੋਰ ਵੀ ਨਸ਼ਾ ਕੀਤਾ ਹੋਇਆ ਸੀ।
ਹਾਂਜੀ,
ਸੋ ਲੱਗਦਾ ਨਹੀਂ ਕਿ ਜਿਹੜਾ ਨਸ਼ਾ ਵੀ ਇੱਕ ਮੁੱਖ ਕਾਰਨ ਹੈ ਤੇ ਪੰਜਾਬ ਦੇ ਵਿੱਚ ਵੀ ਨਸ਼ੇ ਕਾਫੀ ਚੱਲ ਰਹੇ ਹੈ?
ਨਸ਼ਾ ਤਾਂ ਮੇਨ ਕਾਰਨ ਹੈ ਹੀ ਹੈ ਜੀ। ਦੇਖੋ, ਅਸੀਂ ਤਾਂ ਸ਼ੁਰੂ ਤੋਂ ਦੇਖ ਲਿਓ ਇਹੀ ਗੱਲ ਕਰਦੇ, ਨਸ਼ੇ ਖਿਲਾਫ ਅਸੀਂ ਚੱਲ ਰਹੇ ਹਾਂ। ਨਸ਼ਿਆਂ ਪ੍ਰਤੀ ਅਸੀਂ ਬਹੁਤ, ਦੇਖੋ ਸਾਡੇ ਕਹਿਣ ਨਾਲ ਕੁਝ ਨਹੀਂ ਹੋਣਾ। ਇਹ ਦੇਖੋ ਜੀ, ਸਰਕਾਰਾਂ ਦਾ ਸਭ ਕੁਝ ਉਹਨਾਂ ਦੇ ਨਾਲ ਚੱਲੇ ਤੇ ਹੋਣਾ ਹੈ। ਦੇਖੋ, ਅਸੀਂ ਹੁਣ ਕਹਿ ਰਹੀਏ ਅਸੀਂ ਕੋਈ ਬੰਦਾ ਫੜ ਲਿਆ, ਅਸੀਂ ਦੇ ਦਈਏ, ਕੱਲ੍ਹ ਉਹਦੀ ਜ਼ਮਾਨਤ ਹੋ ਗਈ, ਇਹਦਾ ਫਾਇਦਾ ਕੀ ਹੈ ਜੀ?
ਜੀ
ਅਸੀਂ ਤਾਂ ਫਿਰ ਆਹੀ ਕੰਮ ਨੂੰ ਰਹਿ ਗਏ। ਅਸੀਂ ਕਹਿੰਦੇ ਕਿ ਜੋ ਵੀ ਬੰਦਾ ਫੜਦੇ ਉਹਨੂੰ ਸਜ਼ਾ ਨਾਲ ਦੀ ਨਾਲ ਦਿੱਤੀ ਜਾਵੇ।
ਠੀਕ ਹੈ, ਧੰਨਵਾਦ।
ਠੀਕ ਹੈ।
ਕਿਸੇ ਹੋਰ ਨੇ ਬੋਲਣਾ? ਹੋਰ ਨੇ ਬੋਲਣਾ ਚਾਹੁੰਦੇ ਹੋ?
ਤੁਹਾਨੂੰ
ਆਜੋ, ਕੀ ਕਹਿਣਾ ਚਾਹੁੰਦੇ ਹੋ ਜੀ?
ਆ ਜਾਓ, ਲਾਈਵ ਹੈ, ਆ ਜਾਓ।
ਆਪਾਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਪ੍ਰਸ਼ਾਸਨ ਨੂੰ, ਵੱਧ ਤੋਂ ਵੱਧ ਉਹਨਾਂ ਦੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ, ਵੀ ਅੱਗੇ ਤੋਂ ਤਾਂ ਨਾ ਕੋਈ ਇਹੋ ਜਿਹਾ ਕਦਮ ਚੱਕ ਚੱਕ ਸਕੇ।
ਜਿਵੇਂ ਤੁਸੀਂ ਕਿਹਾ ਜੀ ਪੰਜ ਬੰਦੇ ਇਨਵੋਲਵ ਸੀਗੇ, ਚੱਕਿਆ ਇੱਕ ਹੀ ਹੈ, ਬਾਕੀ ਦਾ ਸਾਨੂੰ ਲੱਗਦਾ ਵੀ ਸ਼- ਲੁਕੋਇਆ ਜਾ ਰਿਹਾ ਹੈ।
ਹਾਂਜੀ ਹਾਂਜੀ, ਲੁਕੋਇਆ ਜਾ ਰਿਹਾ, ਬਿਲਕੁਲ ਲੁਕੋਇਆ ਜਾ ਰਿਹਾ ਜੀ। ਪ੍ਰਸ਼ਾਸਨ ਦੀ ਉਦੋਂ ਤੋਂ ਨਾ ਕੋਈ ਨਿਊਜ਼ ਆ ਰਹੀ ਹੈ ਬਾਹਰ, ਕੋਈ ਨਾ ਪਤਾ ਚੱਲ ਰਿਹਾ ਉੱਥੇ ਬਾਰੇ। ਤੁਸੀਂ ਆਪ ਦੇਖਦੇ ਹੀ ਆਮ ਟੀਵੀ, ਆਪਾਂ ਨੂੰ ਪਤਾ ਹੀ ਵੀ ਕਿੰਨੀ ਕੁ ਖਬਰਾਂ ਬਾਹਰ ਆ ਰਹੀਆਂ ਉੱਥੋਂ।
ਤੇ ਹੁਣ ਲਾਠੀ ਚਾਰਜ ਵੀ ਹੋ ਰਿਹਾ ਜੀ ਉਹਦੇ ਇੱਥੇ।
ਹਾਂਜੀ, ਬਿਲਕੁਲ ਇਹੀ ਹੈ ਜੀ ਕਿ ਪ੍ਰਸ਼ਾਸਨ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਜੀ ਇਸ ਚੀਜ਼ ਨੂੰ, ਕਿਉਂਕਿ ਵਰਲਡ ਵਾਈਡ ਖਬਰ ਬਹੁਤ ਫੈਲ ਚੁੱਕੀ ਹੈ ਇਹ।
ਅ, ਜਦੋਂ ਇਹ ਘਟਨਾ ਵਾਪਰੀ ਹੈ ਜੀ, ਉਸ ਤੋਂ ਬਾਅਦ ਡਾਕਟਰ ਹੈ ਜਿਹੜੇ ਹੜਤਾਲ ਤੇ ਬੈਠੇ, ਉਹਨਾਂ ਡਾਕਟਰਾਂ ਦੇ ਉੱਤੇ ਵੀ ਹਮਲਾ ਕੀਤਾ ਗਿਆ ਹੈ।
ਬਿਲਕੁਲ ਕੀਤਾ ਗਿਆ ਜੀ, ਕਿਉਂਕਿ ਇਹ ਵਰਲਡ ਵਾਈਡ ਖਬਰ ਪਹੁੰਚਣ ਕਰਕੇ ਹਰ ਕੋਈ ਇਸ ਚੀਜ਼ ਦੇ ਵਿਰੋਧਤਾ 'ਚ ਹੈ। ਪ੍ਰਸ਼ਾਸਨ ਦੇ ਗਲ ਦੀ ਹੱਡੀ ਬਣ ਚੁੱਕੀ ਹੈ ਇਹ ਚੀਜ਼ ਇਹ ਤਾਂ ਉਸ ਕਰਕੇ ਦਬਾਉਣਾ ਚਾਹੁੰਦੇ ਆ ਜਿਹੜੇ ਪ੍ਰਸ਼ਾਸਨ ਵੀ ਉੱਥੇ ਬੈਠੇ, ਡਾਕਟਰ ਵੀ ਬੈਠੇ ਆ ਉੱਥੇ।
ਜੀ।
ਜੇਕਰ ਡਾਕਟਰਾਂ ਨੂੰ ਲੋੜ ਪੈਂਦੀ ਹੈ ਯੂਥ ਦੀ ਤਾਂ ਤੁਸੀਂ ਉਹਦਾ ਸਹਿਯੋਗ ਕਰੋਗੇ ਜੀ?
ਬਿਲਕੁਲ ਸਹਿਯੋਗ ਕਰਾਂਗੇ। ਅਸੀਂ ਆਪਣੇ ਹਲਕੇ 'ਚ, ਆਪਣੇ ਜ਼ਿਲ੍ਹੇ 'ਚ ਜਿੰਨੇ ਵੀ ਆਪਣਾ ਯੂਥ ਅਸੀਂ ਸਾਰਾ ਜਿਵੇਂ ਪ੍ਰੋਟੈਸਟ ਕਹਿਣਗੇ ਆਪਾਂ ਕਰਾਂਗੇ।
ਨਾਲ ਹੀ ਸਾਰੇ ਬੋਲੋ ਜੀ, ਨਾਲ ਹੈ।
ਜਿਹੜੇ ਲੋਕਲ ਕਾਲਜ ਆ ਜੀ, ਮੈਡੀਕਲ ਕਾਲਜ ਆ, ਉੱਥੇ ਰੈਗਿੰਗ ਹੁੰਦੀ ਹੈ ਬੱਚਿਆਂ ਦੀ, ਤੁਹਾਡੇ ਕੋਲ ਅ, ਉਹਦਾ ਕੋਈ ਆਹ ਮਤਲਬ ਆਉਂਦਾ ਕੁਛ ਅੱਗੇ ਨੂੰ ਜੇ ਕੋਈ ਹੁੰਦੀ ਤੁਹਾਡੇ ਨਾਲ ਅਪਰੋਚ ਕਰਿਆ ਜਾਵੇ?
ਹਾਂਜੀ ਹਾਂਜੀ ਬਿਲਕੁਲ, ਸਾਨੂੰ ਕੋਈ ਅਪਰੋਚ ਕਰਦਾ ਜਾਂ ਸਾਨੂੰ ਪਤਾ ਲੱਗਦਾ ਹੈ, ਅਸੀਂ ਬਿਲਕੁਲ ਬਿਲਕੁਲ ਉੱਥੇ ਕਾਲਜ ਜਾਵਾਂਗੇ, ਯੂਨੀਵਰਸਿਟੀ ਜਾਵਾਂਗੇ।
ਧੰਨਵਾਦ ਜੀ, ਧੰਨਵਾਦ। ਸੋ ਇਹ ਨੌਜਵਾਨ ਆਗੂ ਨੇ ਜੀ ਦੇ ਵਿੱਚ ਨੌਜਵਾਨ ਇਕੱਤਰ ਹੋ ਕੇ ਨਾਰੇ ਲਾ ਜਿਹੜਾ ਇਹ ਰੋਸ ਮਾਰਚ ਕਰ ਰਹੇ ਹੈ।
ਆ ਜਾਓ ਵੀ ਸਾਰੇ।
ਸੋ ਤੁਸੀਂ ਦੇਖ ਰਹੇ ਹੋ D T V CHANDIGARH ਇਸ
ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਾਡੀ ਭੈਣ ਦਾ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਦੋਸ਼ੀਆਂ ਨੂੰ ਸਜ਼ਾ ਦਿਓ, ਬੋਲੋ ਦੋਸ਼ੀਆਂ ਨੂੰ ਸਜ਼ਾ ਦਿਓ, ਸਾਡੀ ਭੈਣ ਦਾ ਇਨਸਾਫ ਕਰੋ।
ਕੁਰਾਲੀ ਸ਼ਹਿਰ ਦੇ ਵਿੱਚ ਮੋਮਿਤਾ ਦੇਵਨਾਥ ਦੇ ਇਸ ਸਮੇਂ ਮੋਮਿਤਾ ਦੇਵਨਾਥ ਦੇ ਜੋ ਰੇਪ ਔਰ ਮਰਡਰ ਕੇਸ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਕੁਰਾਲੀ ਦੇ ਨੌਜਵਾਨਾਂ ਵੱਲੋਂ ਜੋ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਸੋ ਕੁਰਾਲੀ ਦੇ ਨੌਜਵਾਨ ਸਾਰੇ ਇਕੱਤਰਿਤ ਹੋਏ ਨੇ, ਇਕੱਠੇ ਹੋਏ ਨੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕੁਰਾਲੀ ਤੇ ਸ਼ਹਿਰ ਤੋਂ, ਜਿੱਥੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਮੋਮਿਤਾ ਦੇਵਨਾਥ ਦੇ ਰੇਪ ਔਰ ਮਰਡਰ ਕੇਸ ਦੇ ਵਿੱਚ ਜੋ ਦੋਸ਼ੀ ਫੜੇ ਗਏ ਨੇ, ਉਹਨਾਂ ਨੂੰ ਸਜ਼ਾ ਦੇਣ ਵਾਸਤੇ।
ਨੌਜਵਾਨਾਂ ਵੱਲੋਂ ਇੱਕ ਮਾਰਚ ਕੱਢਿਆ ਜਾ ਰਿਹਾ ਹੈ। ਮਾਰਚ ਉਸ
ਦੋਸ਼ੀਆਂ ਨੂੰ, ਦੋਸ਼ੀਆਂ ਨੂੰ, ਸਾਡੀ ਭੈਣ ਦਾ, ਦੋਸ਼ੀਆਂ ਨੂੰ, ਦੋਸ਼ੀਆਂ ਨੂੰ,
ਸੋ ਇਹ ਇਹ ਸੋ ਲਗਾਤਾਰ ਇਹ ਜੋ ਅਲੱਗ-ਅਲੱਗ ਪੂਰੇ ਸ਼ਹਿਰ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਮਾਰਚ ਕੱਢੇ ਜਾ ਰਹੇ ਨੇ। ਤੁਸੀਂ ਲਗਾਤਾਰ ਲਾਈਵ ਤਸਵੀਰਾਂ D T V CHANDIGARH ਤੇ ਦੇਖ ਰਹੇ ਹੋ।
ਸੋ ਤੁਸੀਂ ਦੇਖ ਰਹੇ ਹੋ D T V Chandigarh ਤੇ ਲਾਈਵ ਤਸਵੀਰਾਂ। ਇਸ ਸਮੇਂ ਕੁਰਾਲੀ ਮੇਨ ਬਾਜ਼ਾਰ ਦੇ ਵਿੱਚ ਜੋ
ਦੋਸ਼ੀਆਂ ਨੂੰ ਦੋਸ਼ੀਆਂ ਨੂੰ ਸਜ਼ਾ ਦਿਓ, ਭੈਣ ਦਾ ਦੋਸ਼ੀਆਂ ਨੂੰ
ਠੀਕ ਹੈ।
ਭੈਣ ਦਾ ਇਨਸਾਫ਼ ਕਰੋ, ਭੈਣ ਦਾ ਇਨਸਾਫ਼ ਕਰੋ, ਦੋਸ਼ੀਆਂ ਨੂੰ ਸਜ਼ਾ ਦਿਓ, ਭੈਣ ਦਾ ਇਨਸਾਫ਼ ਕਰੋ, ਦੋਸ਼ੀਆਂ ਨੂੰ ਸਜ਼ਾ ਦਿਓ, ਦੋਸ਼ੀਆਂ ਨੂੰ ਸਜ਼ਾ ਦਿਓ, ਸਾਡੀ ਭੈਣ ਦਾ ਇਨਸਾਫ਼ ਕਰੋ, ਇਨਸਾਫ਼ ਕਰੋ, ਇਨਸਾਫ਼ ਕਰੋ, ਦੋਸ਼ੀਆਂ ਨੂੰ
ਸਜ਼ਾ ਦਿਓ। ਸ਼ਹਿਰ ਕੁਰਾਲੀ ਦੇ ਵਿੱਚ ਖੜੇ ਆ, ਜਿੱਥੇ ਕਿ ਜਿੱਥੇ ਕਿ ਨੌਜਵਾਨਾਂ ਵੱਲੋਂ ਇੱਕ ਮਾਰਚ ਕੱਢਿਆ ਜਾ ਰਿਹਾ। ਮਾਰਚ ਉਸ
ਦੋਸ਼ੀਆਂ ਨੂੰ ਸਜ਼ਾ ਦਿਓ, ਦੋਸ਼ੀਆਂ ਨੂੰ ਸਜ਼ਾ ਦਿਓ, ਸਾਡੀ ਭੈਣ ਦਾ ਇਨਸਾਫ਼ ਕਰੋ, ਦੋਸ਼ੀਆਂ ਨੂੰ।
ਮੀਡੀਆ ਦੇ ਉੱਤੇ। ਸੋ ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸ਼ਹਿਰ ਜਿੱਥੇ ਕਿ ਅੱਜ ਨੌਜਵਾਨਾਂ ਵੱਲੋਂ ਪਿਛਲੇ ਦਿਨੀ ਕਲਕੱਤਾ ਦੇ ਵਿੱਚ ਇੱਕ ਡਾਕਟਰ ਦੇ ਨਾਲ ਹੋਏ
ਤਸਵੀਰਾਂ ਕੁਰਾਲੀ ਦੇ ਸਟੇਸ਼ਨ ਸਟੇਸ਼ਨ ਮੰਡੀ ਤੋਂ ਯੂਥ ਆਗੂ ਦੀਪੂ ਦੀ ਅਗਵਾਈ 'ਚ ਨੌਜਵਾਨ ਆਗੂ ਵੱਖ-ਵੱਖ ਪਿੰਡਾਂ ਤੋਂ ਨੌਜਵਾਨਾਂ ਵੱਲੋਂ ਅੱਜ ਕੁਰਾਲੀ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ।
ਬੜੇ ਹੀ ਦਰਦਨਾਕ
ਪਿਛਲੇ ਦਿਨੀ ਕਲਕੱਤਾ ਦੇ ਵਿੱਚ ਡਾਕਟਰ ਰੇਪ ਕੇਸ ਦੇ ਸਬੰਧ ਦੇ ਵਿੱਚ ਅੱਜ ਵੱਡੀ ਨੌਜਵਾਨਾਂ ਵੱਲੋਂ
ਘਟਨਾ ਦੇ ਸੰਬੰਧ ਦੇ ਵਿੱਚ ਕੈਂਡਲ ਮਾਰਚ ਕੀਤਾ ਗਿਆ ਹੈ ਤੇ ਪੀੜਤਾ ਲਈ ਇਨਸਾਫ ਦੀ ਮੰਗ ਕੀਤੀ ਗਈ ਹੈ। ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਦੇਖੋ, ਕਿਵੇਂ ਨੌਜਵਾਨ ਹੱਥਾਂ ਦੇ ਵਿੱਚ ਮੋਮਬੱਤੀਆਂ ਲੈ ਕੇ ਕੈਂਡਲ ਮਾਰਚ ਕੱਢ ਰਹੇ ਆ।
ਕੈਂਡਲ ਮਾਰਚ ਕੱਢਿਆ ਜਾ ਰਿਹਾ। ਦੇਖ ਸਕਦੇ ਹੋ ਇਕੱਲੇ ਇਕੱਲੇ ਨੌਜਵਾਨ ਦੇ ਹੱਥ 'ਚ।
ਸੋ ਆਓ ਗੱਲਬਾਤ ਕਰਦੇ ਆ, ਸਾਡੇ ਨਾਲ ਨੌਜਵਾਨ ਆਗੂ
ਨੂੰ ਸਜ਼ਾ ਦਿਓ, ਭੈਣ ਦਾ ਇਨਸਾਫ਼ ਕਰੋ, ਭੈਣ ਦਾ ਇਨਸਾਫ਼ ਕਰੋ, ਦੋਸ਼ੀਆਂ ਨੂੰ ਸਜ਼ਾ ਦਿਓ, ਦੋਸ਼ੀਆਂ ਨੂੰ ਸਜ਼ਾ ਦਿਓ, ਭੈਣ ਦਾ ਇਨਸਾਫ਼ ਕਰੋ, ਭੈਣ ਦਾ ਇਨਸਾਫ਼ ਕਰੋ, ਦੋਸ਼ੀਆਂ ਨੂੰ ਦੋਸ਼ੀਆਂ ਨੂੰ ਭੈਣ ਦਾ ਭੈਣ ਦਾ ਦੋਸ਼ੀਆਂ ਨੂੰ ਸਜ਼ਾ ਦਿਓ, ਦੋਸ਼ੀਆਂ ਨੂੰ ਸਜ਼ਾ ਦਿਓ, ਭੈਣ ਦਾ ਇਨਸਾਫ ਕਰੋ, ਭੈਣ ਦਾ ਇਨਸਾਫ ਕਰੋ, ਦੋਸ਼ੀਆਂ ਨੂੰ ਸਜ਼ਾ ਦਿਓ, ਦੋਸ਼ੀਆਂ ਨੂੰ
ਦੇਖ ਸਕਦੇ ਹੋ ਆਹ ਤਸਵੀਰਾਂ ਦੇ ਵਿੱਚ ਕੁਰਾਲੀ ਕੈਂਡਲ ਮਾਰਚ ਕੱਢਿਆ ਜਾ ਰਿਹਾ।
ਜੇਕਰ ਤੁਸੀਂ ਵੀ ਆਪਣੀ ਆਵਾਜ਼ ਕੰਪਨੀ ਨੂੰ ਚਾਹੁੰਦੇ ਹੋ ਤਾਂ ਇਹ ਵੱਧ ਤੋਂ ਵੱਧ ਸ਼ੇਅਰ ਕਰਿਓ।
ਭੈਣ ਦਾ ਭੈਣ ਦਾ ਦੋਸ਼ੀਆਂ ਨੂੰ ਦੋਸ਼ੀਆਂ ਨੂੰ ਭੈਣ ਦਾ ਇਨਸਾਫ ਕਰੋ, ਭੈਣ ਦਾ ਇਨਸਾਫ ਕਰੋ, ਦੋਸ਼ੀਆਂ ਨੂੰ ਸਜ਼ਾ ਦਿਓ, ਦੋਸ਼ੀਆਂ ਨੂੰ ਸਜ਼ਾ ਦਿਓ, ਭੈਣ ਦਾ ਇਨਸਾਫ ਕਰੋ।